ਦੀ ਗੱਲ ਕੇ ਸਿੱਖਾਂ ਦੀ ਸੰਸਿਆ ਹੈ ਤੁਹਾਨੂੰ ਆਪ ਨੂੰ ਆਪਣੇ ਸਿੱਖਾਂ ਦੀ ਬਾਹ ਪੜਨੀ ਚਾਹੀਦੀ ਹੈ ਕਿਉਂਕਿ ਜੇ ਆਪਾਂ ਆਪ ਹੀ ਆਪਣੇ ਨਾਲ ਖੜਾਗੇ ਤਾਂ ਹੀ ਆਪਣੀ ਤਰੱਕੀ ਹੋ ਸਕਦੀ ਹੈ ਸਿੱਖਾਂ ਨੂੰ ਆਪਣੀ ਜੋ ਵੀ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ ਨੇ ਜਿਵੇਂ ਕਿ ਅੱਜ ਕੱਲ ਆਪਾਂ ਦੇਖ ਹੀ ਰਹੇ ਆ ਆਪਣੇ ਸਿੱਖ ਪਰਿਵਾਰ ਤਾਂ ਤਾਂ ਕੰਮ ਕਰ ਰਹੇ ਨੇ ਉਹਨਾਂ ਨੂੰ ਆਪਣੀ ਸਿੱਖਾਂ ਦੀ ਲੋੜ ਹੈ ਬਾਹ ਪੜਨ ਦੀ ਲੋੜ ਹੈ ਇਸ ਕਰਕੇ ਇਸ ਦਾਰੇ ਖਾਸਾ ਜਿਹੜੀ ਬਹੁਤ ਹੀ ਮਹੱਤਵਪੂਰਨ ਚੀਜ਼ ਹੈ ਜਿਹੜੀਆਂ ਨੂੰ ਦਾਦੀਆਂ ਆ ਵੀ ਆਪਣੇ ਸਿੱਖਾਂ ਨਾਲ ਕੱਢ ਸਕਦੇ ਆ ਉਹਨਾਂ ਦੀ ਹਰ ਇੱਕ ਲੋੜ ਪੂਰੀ ਕਰ ਸਕਦਾ ਜਿਵੇਂ ਕਿ ਕਈ ਜਿਹੜੇ ਸਕਿੱਲ ਵਰਕਰ ਨੇ ਜਿਨ੍ਹਾਂ ਨੂੰ ਆਪਣੇ ਦਿਨਾਂ ਤੋਂ ਆਪਣੇ ਤਾਗੀ ਵਿੱਚ ਕਰਨ ਦੀ ਉਹ ਇੱਥੇ ਕਾਡਾ ਜੀਟ ਨਾਲ ਜੁੜ ਕੇ ਆਪਣਾ ਕੰਮ ਕਾਰੋਬਾਰ ਪੂਰਾ ਕਰ ਸਕਦੇ ਨੇ ਜਿਵੇਂ ਕਿ ਕੋਈ ਵਿਦਿਆਰਥੀ ਜਿਹੜੇ ਕੁਲਮਤੀ ਸਿੱਖਣਾ ਚਾਹੁੰਦੇ ਨੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਉਹ ਕੁਲਮਤੀ ਸਿੱਖਾਈ ਕਰਕੇ ਪੰਜ ਨੂੰ ਪਣੋ ਉੱਤੇ ਰਾਹ ਤੇ ਪਹੁੰਚਾ ਸਕਦੇ ਨੇ ਸਾਨੂੰ ਬਹੁਤ ਕੋ ਜਿਨ੍ਹਾਂ ਤੇ ਸਿੱਖਣ ਨੂੰ ਮਿਲਿਆ ਜਿਵੇਂ ਕਿ ਪੀੜ ਤੇ ਪਰਿਵਾਰਾਂ ਵਾਸਤੇ ਸਹਾਇਤਾ ਲੋੜਵੰਦ ਪਰਿਵਾਰਾਂ ਵਾਸਤੇ ਸਹਾਇਤਾ ਜਿੰਨਾਂ ਨੂੰ ਇਲਾਜ ਕਰਾਉਣ ਦੀ ਕੋਈ ਮਾਇਆ ਨਹੀਂ ਉਹਨਾਂ ਨੂੰ ਮਾਇਆ ਦੇ ਰਹੇ ਨੇ ਬਹੁਤ ਵੱਡੀ ਸਹਸਤਾ ਹੈ 1999 ਤੋਂ ਲੈ ਕੇ 2024 ਤੱਕ ਚੱਲਦੀ ਜਾ ਰਹੀ 5 ਸਾਲ ਹੋ ਗਏ ਆ ਮਹਾਰਾਜ ਦੀ ਕਿਰਪਾ ਹੈ 5 ਸਾਲ ਦਿਸਤਾਨਾ ਚੱਲਦੀ ਆ ਰਹੀ ਹੈ ਵੈਸੇ ਹੀ ਚੱਲਦੀ ਰਹੇ ਜਿਸੇ ਕਰਕੇ ਸਭ ਨੂੰ ਕਹਿਣਾ ਚਾਹੁੰਦੇ ਆ ਖਾਲਸਾ ਇਸ ਦੇ ਉਪਰਜੋਗਦੰਦ ਹੋ ਜੋ ਵੀ ਸਰਦਾ ਬੰਦਾ ਹੋ ਉਹ ਕਰੋ ਤਾਂ ਕਿ ਸਿੱਖਾਂ ਦੀ ਹੋਰ ਚੜ੍ਹਾਈ ਹੋਵੇ ਇਹਨਾਂ ਨੂੰ ਜੁਆਇਨ ਕਰੋ ਵਾਤੋ ਵਾਤ ਇਹਨਾਂ ਨੂੰ ਸ਼ੇਅਰ ਕਰੋ ਲਾਈਕ ਕਰੋ ਲਾਈਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ